ਸਾਡੇ ਸਟੂਡੀਓ ਦੇ ਵਿੱਚ ਪੰਜਾਬ ਕਾਂਗਰਸ ਕਮੇਟੀ ਦੇ ਜਨਰਲ ਸਕੱਤਰ ਮੌਜੂਦ ਨੇ, ਜਿਨ੍ਹਾਂ ਦੇ ਨਾਲ ਅਸੀਂ ਅੱਜ ਤੁਹਾਡੀ ਪਹਿਲੀ ਮੁਲਾਕਾਤ ਕਰਵਾਵਾਂਗੇ। ਉਹਨਾਂ ਨੇ ਆਪਣਾ ਜੀਵਨ ਬਤੌਰ ਸਟੂਡੈਂਟ ਯੂਨੀਅਨ ਤੋਂ, ਨੈਸ਼ਨਲ ਸਟੂਡੈਂਟ ਯੂਨੀਅਨ ਤੋਂ ਸ਼ੁਰੂ ਕਰਕੇ ਔਰ ਪੰਜਾਬ ਯੂਥ ਕਾਂਗਰਸ ਦੇ ਸਕੱਤਰ ਤੱਕ ਇਹਨਾਂ ਨੇ ਉਹ ਸੇਵਾਵਾਂ ਨਿਭਾਈਆਂ। ਉਹ ਸਫ਼ਰ ਤੈਅ ਕਰਨ ਤੋਂ ਬਾਅਦ ਅੱਜ ਇਹ ਪੰਜਾਬ ਕਾਂਗਰਸ ਕਮੇਟੀ ਦੇ ਸਕੱਤਰ ਨੇ। ਅਸੀਂ ਉਹਨਾਂ ਨਾਲ ਤੁਹਾਡੀ ਹੁਣ ਮੁਲਾਕਾਤ ਮੁਲਾਕਾਤ ਕਰਵਾਉਣ ਜਾ ਰਹੇ ਹਾਂ। ਅਹ ਸ਼੍ਰੀ ਹਰਜੋਤ ਕਮਲ ਜੀ, ਤੁਹਾਡਾ ਸਟੂਡੀਓ ਵਿੱਚ ਆਉਣ ਤੇ ਬਹੁਤ ਬਹੁਤ ਸਵਾਗਤ। ਤੁਸੀਂ ਸਭ ਤੋਂ ਪਹਿਲਾਂ ਸਾਨੂੰ ਇਹ ਦੱਸੋ ਕਿ ਤੁਸੀਂ ਆਪਣਾ ਇਸ ਸਿਆਸੀ ਜੀਵਨ ਕਿਵੇਂ ਸ਼ੁਰੂ ਕੀਤਾ ਔਰ ਤੁਹਾਡੇ ਆਪਣੇ ਜੀਵਨ ਦੇ ਬਾਰੇ ਥੋੜਾ ਬਹੁਤ ਬਰੀਫ ਦੇ ਵਿੱਚ ਸਾਡੇ ਦਰਸ਼ਕਾਂ ਨੂੰ ਆਪਣੀ ਜਾਣਕਾਰੀ ਦਿਓ।
ਜੀ ਬੱਬਰੀ ਸਾਹਿਬ, ਮੈਂ ਉੱਨੀ ਸੌ ਪਚਾਸੀ ਦੇ ਵਿੱਚ ਮੋਗੇ ਬੀਐਮਐਸ ਜੁਆਇਨ ਕੀਤੀ ਸੀ ਐਜ਼ ਸਟੂਡੈਂਟ ਔਰ ਉਸ ਦੌਰਾਨ ਵੀ ਮੈਂ ਸਟੂਡੈਂਟ ਯੂਨੀਅਨ ਦੇ ਵਿੱਚ ਬਤੌਰ ਲੀਡਰ ਕੰਮ ਕੀਤਾ। ਉਸ ਤੋਂ ਬਾਅਦ ਮੈਂ ਫਿਰ ਬੀਐਮਐਸ ਕਰਨ ਤੋਂ ਬਾਅਦ ਮੈਂ ਐਮਬੀਏ ਕੀਤੀ ਆਪਣੀ ਕੰਪਲੀਟ, ਗਵਰਨਮੈਂਟ ਜੌਬ ਥੋੜੀ ਦੇਰ ਕੀਤੀ, ਮੇਰੀ ਵਾਈਫ ਵੀ ਡਾਕਟਰ ਹੈ। ਉਸ ਤੋਂ ਬਾਅਦ ਅਸੀਂ ਅਜੀਤਵਾਲ ਚ ਆਪਣਾ ਹਸਪੀਟਲ ਸੈਟਅਪ ਕੀਤਾ ਤੇ ਨਾਲ ਹੀ ਐਜੂਕੇਸ਼ਨ ਲਾਈਨ ਦੇ ਵਿੱਚ ਜੁਆਇਨ ਕਰਕੇ ਲਾਲਾ ਲਾਜਪਤ ਰਾਏ ਸੰਸਥਾਵਾਂ ਜਿਹੜੀਆਂ polytechnic, I T I, BEd, MEd, ETT, MBA, ਉਹ ਸਾਰੀਆਂ ਸੰਸਥਾਵਾਂ ਤੇ ਉਸ ਤੋਂ ਬਾਅਦ ਜੀਜੀਐਸ ਨਾਂ ਤੇ ਚੰਡੀਗੜ੍ਹ ਦੇ ਕੋਲ engineering college, polytechnic, M B A, M C A ਉਹ ਸਥਾਪਿਤ ਕੀਤੇ। ਵਿੱਚ ਦੀ ਨਿਊਜ਼ੀਲੈਂਡ ਵੀ ਦੋ ਕਾਲਜ ਸਟਾਰਟ ਕੀਤੇ ਸੀ, ਪਰ ਉਹ ਦੂਰ ਹੋਣ ਕਰਕੇ ਇੰਟਰਨੈਸ਼ਨਲੀ ਕੰਟਰੋਲ ਨਹੀਂ ਕਰ ਸਕੇ। ਫਿਰ ਅਸੀਂ ਉੱਥੋਂ ਵਾਪਸ ਇਹਨਾਂ ਤੇ ਹੀ ਫੋਕਸ ਕਰਤਾ। ਅੱਜ ਮੈਂ ਅਹ, ਪੰਜਾਬ ਪ੍ਰਦੇਸ਼ ਕਾਂਗਰਸ ਦਾ ਬਤੌਰ ਸੈਕਟਰੀ ਹਾਂ ਜੀ। ਇਸ ਤੋਂ ਪਹਿਲਾਂ ਮੈਂ ਐਨਐਸਯੂਆਈ ਤੋਂ ਸਫ਼ਰ ਸ਼ੁਰੂ ਕਰਕੇ ਪੰਜਾਬ ਦਾ ਬਤੌਰ ਸੈਕਟਰੀ ਰਿਹਾ ਯੂਥ ਕਾਂਗਰਸ ਦਾ ਔਰ ਫਿਰ ਉਸ ਤੋਂ ਬਾਅਦ ਜਨਰਲ ਸੈਕਟਰੀ ਵੀ ਰਿਹਾ।
ਇਹਨਾਂ ਚੋਣਾਂ ਦੇ ਵਿੱਚ ਅਕਾਲੀ ਦਲ ਵਿਕਾਸ ਦੇ ਮੁੱਦੇ ਤੇ ਚੋਣਾਂ ਲੜਨਾ ਚਾਹੁੰਦਾ ਔਰ ਜਿਹੜੀ ਇੱਕ ਤੀਜੀ ਧਿਰ ਹੋਰ ਨਵੀਂ ਇਹਦੇ ਵਿੱਚ ਆਈ ਹੈ, ਆਮ ਆਦਮੀ ਪਾਰਟੀ, ਉਹ ਭ੍ਰਿਸ਼ਟਾਚਾਰ ਦੇ ਮੁੱਦੇ ਤੇ ਚੋਣਾਂ ਲੜਨੀਆਂ ਚਾਹੁੰਦੀ।
ਜੀ। ਜੀ। ਜੀ।
ਕਾਂਗਰਸ ਪਾਰਟੀ ਕਿਸ ਮੁੱਦੇ ਤੇ ਇਹਨਾਂ ਚੋਣਾਂ ਨੂੰ ਲੜੇਗੀ?
ਜਿੱਥੇ ਅਸੀਂ ਕੈਪਟਨ ਅਮਰਿੰਦਰ ਸਿੰਘ ਹੁਣਾਂ ਨੂੰ ਸਾਡਾ ਮੋਹਰੀ ਲਾ ਕੇ ਉਹਨਾਂ ਦੀ ਅਹ, ਮੁੱਖ ਮੰਤਰੀਸ਼ਿਪ ਅਸੀਂ ਦੇਖਣੀ ਚਾਹੁੰਦੇ ਪੰਜਾਬ 'ਚ ਤੇ ਉਹਦੇ ਉਹਨਾਂ ਦੇ ਨਾਂ ਤੇ ਅਸੀਂ ਚੋਣਾਂ ਲੜ ਰਹੇ ਹਾਂ ਇਸ ਵਾਰੀ ਪੰਜਾਬ 'ਚ। ਉਹਨਾਂ ਦਾ ਜਿਹੜਾ ਪਿਛਲਾ ਕੈਰੀਅਰ ਆ, ਪਿਛਲੇ ਪੰਜ ਸਾਲਾਂ ਦੀ ਸੇਵਾ ਉਹਨਾਂ ਦੀ ਐਜ਼ ਸੀਐਮ, ਉਹਦੇ ਵਿੱਚ ਪੰਜਾਬ ਦੇ ਵਿੱਚੋਂ ਭ੍ਰਿਸ਼ਟਾਚਾਰੀ ਔਰ ਭਾਈ ਭਤੀਜਾਵਾਦ ਸਭ ਤੋਂ ਜ਼ਿਆਦਾ ਜਿਹੜੀ ਲੋਕਾਂ ਦੀ ਸਰਕਾਰ ਉਹਨੂੰ ਕਿਹਾ ਜਾਂਦਾ ਸੀ। ਅੱਜ ਵੀ ਜਿਹੜਾ ਸਾਡਾ ਮੇਨ ਮੁੱਦਾ ਹੈ, ਪੰਜਾਬ ਦੇ ਵਿੱਚ ਨਸ਼ਿਆਂ ਦੀ ਬਹੁਤਾਤ ਆ। ਕੈਪਟਨ ਸਾਹਿਬ ਨੇ ਤਹੱਈਆ ਕੀਤਾ ਕਿ ਪਿਛਲੀ ਸਰਕਾਰ ਦੀ ਵਾਂਗ ਇਸ ਵਾਰੀ ਵੀ ਕਿਸਾਨਾਂ ਨੂੰ ਮੰਡੀਆਂ 'ਚ ਨਹੀਂ ਰੋਲਣ ਦਿੱਤਾ ਜਾਊਗਾ, ਉਹਨਾਂ ਦੀਆਂ ਫਸਲਾਂ ਦਾ ਜਾਇਜ਼ ਭਾਅ ਲਾਇਆ ਜਾਊਗਾ, ਬਹੁਤ ਛੇਤੀ ਉਹਨਾਂ ਨੂੰ ਫਸਲਾਂ ਨੂੰ ਜਿਹੜਾ ਚੁਕਾਇਆ ਵੀ ਜਾਊਗਾ। ਔਰ ਬਾਕੀ ਜੋ ਪੰਜਾਬ ਦੇ ਮੇਨ ਮੁੱਦੇ ਆ, ਭ੍ਰਿਸ਼ਟਾਚਾਰੀ, ਬੇਰੁਜ਼ਗਾਰੀ, ਅੱਜ ਸਭ ਤੋਂ ਵੱਧ ਕੈਪਟਨ ਸਾਹਿਬ ਨੇ ਇਸ ਚੀਜ਼ ਤੇ ਤਹੱਈਆ ਕੀਤਾ ਕਿ ਨਸ਼ੇ, ਬੇਰੁਜ਼ਗਾਰੀ, ਭ੍ਰਿਸ਼ਟਾਚਾਰੀ, ਇਹ ਸਾਰੀਆਂ ਚੀਜ਼ਾਂ ਖਤਮ ਕਰਨੀਆਂ। ਅਸੀਂ ਇਹਨਾਂ ਮੁੱਦਿਆਂ ਦੇ ਉੱਤੇ ਇਲੈਕਸ਼ਨ ਲੜਾਂਗੇ। ਔਰ ਜੋ ਕੱਲੀਆਂ ਗੱਲਾਂ ਨਹੀਂ, ਜੋ ਕੈਪਟਨ ਸਾਹਿਬ ਨੇ ਪਿਛਲੇ ਪੰਜ ਸਾਲ ਦੀ ਸਰਕਾਰ ਦਿੱਤੀ ਪੰਜਾਬ 'ਚ, ਉਹਦਾ ਅਸੀਂ ਉਦਾਹਰਨ ਦੇ ਕੇ ਉਹਦੇ ਤੇ ਗੱਲ ਕਰ ਰਹੇ ਹਾਂ। ਉਹਦੇ ਤੋਂ ਵਧੀਆ ਉਹਦੇ ਤੋਂ ਵਧੀਆ ਗਵਰਨੈਂਸ ਦੇਵਾਂਗੇ ਹੁਣ।
ਹਰਜੋਤ ਜੀ, ਤੁਸੀਂ ਮੋਗਾ ਹਲਕੇ ਦੇ ਵਿੱਚ ਬੜੇ ਲੰਬੇ ਸਮੇਂ ਤੋਂ ਵਿਚਰ ਰਹੇ ਹੋ।
ਜੀ।
ਸਾਰੇ ਸਮਾਜਿਕ, ਧਾਰਮਿਕ, ਰਾਜਨੀਤਿਕ, ਸੱਭਿਆਚਾਰਕ ਜਿੰਨੇ ਵੀ ਪ੍ਰੋਗਰਾਮ ਹੁੰਦੇ, ਉਹਨਾਂ ਵਿੱਚ ਤੁਸੀਂ ਸ਼ਿਰਕਤ ਵੀ ਕਰਦੇ ਹੋ।
ਜੀ ਜੀ।
ਜੇਕਰ ਕਾਂਗਰਸ ਪਾਰਟੀ ਤੁਹਾਨੂੰ ਇਸ ਹਲਕੇ ਦਾ ਉਮੀਦਵਾਰ ਐਲਾਨਦੀ ਹੈ, ਤਾਂ ਤੁਹਾਡੀਆਂ ਇਲਾਕੇ ਦੇ ਲਈ ਕਿਹੜੀਆਂ-ਕਿਹੜੀਆਂ ਤਰਜੀਹਾਂ ਹੋਣਗੀਆਂ? ਕੀ ਕੀ ਤੁਸੀਂ ਇਸ ਇਲਾਕੇ ਲਈ ਕੰਮ ਕਰੋਗੇ?
ਬੱਬਰੀ ਸਾਹਿਬ, ਹਰੇਕ ਬੰਦਾ ਜਦੋਂ ਕਿਸੇ ਪੋਲੀਟੀਕਲ ਕੈਰੀਅਰ ਨੂੰ ਚੁਣਦਾ ਤਾਂ ਉਹਦੇ ਮਨ 'ਚ ਇੱਕ ਇੱਛਾ ਹੁੰਦੀ ਹੈ ਕਿ ਉਹ ਕਦੀ ਹਲਕੇ ਦੀ ਬਤੌਰ ਐਮਐਲਏ ਨੁਮਾਇੰਦਗੀ ਕਰੇ। ਮੈਂ ਵੀ ਇਸ ਇੱਛਾ ਨੂੰ ਲੈ ਕੇ ਚੱਲਿਆ ਮੈਂ, ਔਰ ਮੇਰਾ ਖਿਆਲ ਵੀ ਮੋਗੇ ਦੇ ਵਿੱਚ ਸਭ ਤੋਂ ਵੱਧ ਸੋਸ਼ਲ, ਧਾਰਮਿਕ ਜਿੰਨੀਆਂ ਵੀ ਐਕਟੀਵਿਟੀਜ਼ ਆ, ਉਹ ਮੈਂ ਹੀ ਕਰਦਾ ਹੈਗਾ। ਔਰ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਜੇ ਪਰਮਾਤਮਾ ਕਰੇ ਔਰ ਪਾਰਟੀ ਮੈਨੂੰ ਇਸ ਯੋਗ ਸਮਝੇ, ਤਾਂ ਮੋਗੇ ਦੀਆਂ ਜਿਹੜੀਆਂ ਮੇਨ ਸਮੱਸਿਆਵਾਂ, ਸਭ ਤੋਂ ਵੱਡੀ ਸਮੱਸਿਆ ਅੱਜ ਪੰਜਾਬ ਦੀ ਜੋ ਸਮੱਸਿਆ, ਉਹੀ ਮਾਲਵੇ ਦਾ ਇਹ ਧੁਰਾ ਮੋਗਾ ਹੈ, ਇਹਦੇ ਵਿੱਚ ਵੀ ਨਸ਼ਿਆਂ ਦੀ ਬਹੁਤ ਜ਼ਿਆਦਾ ਭਰਮਾਰ ਹੈ। ਸਭ ਤੋਂ ਪਹਿਲਾਂ ਤਾਂ ਅਸੀਂ ਜੋ ਕੈਪਟਨ ਸਾਹਿਬ ਨੇ ਵਾਅਦਾ ਕੀਤਾ, ਉਹੀ ਮੈਂ ਵਾਅਦਾ ਕਰਦਾ ਕਿ ਨਸ਼ਿਆਂ ਤੋਂ ਮੁਕਤ ਮੋਗੇ ਨੂੰ ਕਰਾਂਗੇ। ਔਰ ਦੂਜੀ ਜਿਹੜੀ ਸਮੱਸਿਆ ਹੈ, ਸਭ ਤੋਂ ਵੱਧ ਇੱਥੇ ਜਿਹੜੇ ਅਵਾਰਾ ਪਸ਼ੂ ਆ, ਉਹ ਐਕਸੀਡੈਂਟਾਂ ਦਾ ਕਾਰਨ ਬਣਦੇ ਆ, ਉਹਨਾਂ ਦੇ ਢੰਗ ਤਰੀਕੇ ਲੱਭਾਂਗੇ, ਗਊਸ਼ਾਲਾ ਜਾਂ ਢੱਠਿਆਂ ਨੂੰ ਸਾਂਭਣ ਵਾਸਤੇ ਉਹ ਉਪਰਾਲਾ ਕਰਾਂਗੇ। ਤੀਜੀਆਂ ਗੱਲਾਂ ਜਿਹੜੀਆਂ ਆਪਾਂ ਰੋਜ਼ ਦੇਖਦੇ ਆ, ਮਾੜਾ ਜਿਹਾ ਪਾਣੀ ਆ ਜੇ ਤਾਂ ਸੀਵਰੇਜ ਕੋਲੇ ਨਿਕਾਸ ਦਾ ਕੋਈ ਪ੍ਰੋਪਰ ਵੇ ਨਹੀਂ ਹੈਗਾ, ਉਹਦੇ ਤੇ ਕੰਮ ਕਰੂੰਗਾ ਜੀ। ਇੱਕ ਬਾਦਲ ਸਾਹਿਬ ਨੇ ਇਕੱਤੀ ਵਾਰਡਾਂ ਲਈ ਆਰ ਓ ਲਾਉਣ ਦਾ ਕਿਹਾ ਸੀਗਾ, ਮੇਅਰ ਸਾਹਿਬ ਨੇ ਹੁਣ ਗਿਆਰਾਂ ਤੇ ਕਰਤਾ, ਪਰ ਮੈਨੂੰ ਲੱਗਦਾ ਨਹੀਂ ਵੀ ਇਹ ਅਜੇ ਵੀ ਉਹ ਕਿਸੇ ਗੱਲ ਤੇ ਕਰਦੇ। ਅਸੀਂ ਜੋ ਸਾਫ਼ ਸੁਥਰਾ ਪਾਣੀ ਹੈ, ਉਹ ਸ਼ਹਿਰ ਦੀ ਸਹੂਲਤ ਜਿਹੜੀ ਸਹੂਲਤ ਹੈ, ਉਹ ਜ਼ਰੂਰ ਦਊਂਗਾ। ਔਰ ਸਾਡੇ ਪਿੰਡਾਂ ਦੇ ਵਿੱਚ ਜਿਹੜੇ ਨੌਜਵਾਨ ਅੱਜ ਨਸ਼ਿਆਂ ਨਾਲ ਲੱਗੇ ਹੋਏ ਆ, ਬੇਰੁਜ਼ਗਾਰੀ ਕਰਕੇ ਉਹ ਅਵਾਰਾ ਫਿਰਦੇ ਆ, ਉਹਨਾਂ ਵਾਸਤੇ ਸਾਨੂੰ ਸਭ ਤੋਂ ਪਹਿਲਾਂ ਜਿਹੜੀਆਂ ਕਲੱਬਾਂ ਸੋਸ਼ਲ ਔਰ ਖੇਡ ਪੇਂਡੂ ਜਿਹੜੀਆਂ ਕਲੱਬਾਂ ਉਹ ਬਣਾ ਕੇ ਔਰ ਉਹਨਾਂ ਨੂੰ ਯੋਗ ਸਿੱਖਿਆ ਦੇ ਕੇ ਇਸ ਤਰ੍ਹਾਂ ਦੇ ਸੈਂਟਰ ਚਲਾ ਕੇ ਜਿਹੜੇ ਨੌਜਵਾਨਾਂ ਨੂੰ ਆਪਣੇ ਰੁਜ਼ਗਾਰ ਦੇ ਨਾਲ ਜੋੜਨ। ਜਿਸ ਤਰ੍ਹਾਂ ਮੈਂ ਦੱਸਿਆ ਕਿ ਮੈਂ ਟੈਕਨੀਕਲ ਐਜੂਕੇਸ਼ਨ ਦੇ ਨਾਲ ਜੁੜਿਆ ਹੋਇਆ, ਮੇਰੇ ਪੋਲੀਟੈਕਨਿਕ ਆਈਟੀਆਈ ਕਾਲਜ ਹੈ। ਅਸੀਂ ਪਿੰਡਾਂ ਲੈਵਲ ਤੇ ਇਦਾਂ ਦਾ ਮੈਂ ਕਰਾਉਂਗਾ ਕਿ ਉਹ ਬੱਚੇ ਆਪਣੀ ਟੈਕਨੀਕਲ ਐਜੂਕੇਸ਼ਨ ਲੈ ਕੇ ਸਵੈ ਰੁਜ਼ਗਾਰ ਵੱਲ ਨੂੰ ਮੂਵ ਕਰ ਸਕਣ। ਔਰਤਾਂ ਦੇ ਵਾਸਤੇ ਮੈਂ ਸੋਚਦਾ ਕਿ ਉਹਨਾਂ ਨੂੰ ਅਸੀਂ ਆਲਰੇਡੀ ਇਹ ਦੇਖਿਆ ਹੋਇਆ ਕਿ ਇੱਕ ਗਰੁੱਪ ਬਣਾ ਕੇ ਉਹਨਾਂ ਵਾਸਤੇ ਵੀ ਬਹੁਤ ਸਾਰੇ ਇਹੋ ਜਿਹੇ ਸਹਾਇਕ ਧੰਦੇ ਆ, ਉਹਨਾਂ ਨੂੰ ਅਸੀਂ ਅਪਣਾਵਾਂਗੇ ਤੇ ਤਾਂ ਕਿ ਪੰਜਾਬ ਦੇ ਵਿੱਚੋਂ ਲੋਕ ਆਪਣੇ ਪੈਰਾਂ ਤੇ ਖੜੇ ਹੋ ਕੇ, ਇੱਕ ਤਾਂ ਸਰਕਾਰ ਦੇ ਮੂੰਹ ਵੱਲ ਨਾ ਝਾਕਣਾ ਤੇ ਸਰਕਾਰਾਂ ਕੋਲ ਦੇਣ ਵਾਸਤੇ ਬਹੁਤੀਆਂ ਨੌਕਰੀਆਂ ਨਹੀਂ, ਸੈਲਫ ਡਿਪੈਂਡੈਂਟ ਹੋਣਾ ਪੈਣਾ, ਔਰ ਦੂਜਾ ਨਸ਼ਿਆਂ ਤੋਂ ਮੁਕਤ ਪੰਜਾਬ ਕਰਨ ਵਾਸਤੇ ਨੌਜਵਾਨਾਂ ਨੂੰ ਪਹਿਲਾਂ ਆਪਣੇ ਪੈਰਾਂ ਤੇ ਖੜਾ ਕਰਨਾ ਜ਼ਰੂਰੀ। ਮੇਨ ਮੇਰੀਆਂ ਇਹੀ ਤਰਜੀਹਾਂ ਹੋਣਗੀਆਂ। ਬਾਕੀ ਹਲਕੇ ਦੀਆਂ ਜਿਹੜੀਆਂ ਸਮੱਸਿਆਵਾਂ ਉਹ ਜਿੱਦਾਂ ਜਿੱਦਾਂ ਉਤਪੰਨ ਹੋਣਗੀਆਂ, ਉਹਨਾਂ ਨੂੰ ਜ਼ਰੂਰ ਮੌਕੇ ਤੇ ਹੀ ਪੂਰਾ ਕਰਨ ਦਾ ਮੈਂ ਤਹੱਈਆ ਕਰਦਾ, ਕਿਉਂਕਿ ਮੇਰਾ ਪਿਛਲਾ ਜੀਵਨ ਤੁਸੀਂ ਦੇਖੋ ਜੇ ਝਾਤ ਮਾਰ ਕੇ ਤੇ ਤੁਹਾਨੂੰ ਆਪ ਹੀ ਪਤਾ ਲੱਗ ਜਾਊਗਾ ਕਿ ਮੈਂ ਕਿਸ ਤਰੀਕੇ ਨਾਲ ਲੋਕਾਂ ਦੇ ਵਿੱਚ ਵਿਚਰਦਾ ਹਾਂ ਔਰ ਮੇਰੀ ਆਪਣੀਆਂ ਲੋੜਾਂ ਕਿੰਨੀਆਂ ਕੁ ਹੈ। ਬੜੀਆਂ ਸੀਮਤ ਜਿਹੀਆਂ ਲੋੜਾਂ ਦੇ ਨਾਲ ਮੈਂ ਆਪਣੇ ਸਾਧਨਾਂ ਨਾਲ ਸੰਪੰਨ ਹਾਂ, ਤੇ ਜੇ ਮੈਨੂੰ ਕਦੇ ਮੌਕਾ ਮਿਲਿਆ ਤਾਂ ਮੈਂ ਵਾਅਦਾ ਕਰਦਾ ਕਿ ਮੈਂ ਇਹਨਾਂ ਲੋਕਾਂ ਵਾਸਤੇ ਹੀ ਜੋ ਵੀ ਕਰ ਸਕਿਆ ਕਰੂੰਗਾ।
ਹਰਜੋਤ ਜੀ, ਪਹਿਲਾਂ ਦੋ ਪਾਰਟੀਆਂ ਦਾ ਸਿੱਧਾ ਮੁਕਾਬਲਾ ਹੁੰਦਾ ਸੀ, ਕਾਂਗਰਸ, ਦੂਜੇ ਪਾਸੇ ਅਕਾਲੀ ਭਾਜਪਾ।
ਹਾਂਜੀ। ਹਾਂਜੀ।
ਹੁਣ ਇੱਕ ਤੀਜੀ ਪਾਰਟੀ ਹੋਰ ਵੀ, ਆਮ ਆਦਮੀ ਪਾਰਟੀ ਵੀ ਆ ਗਈ ਹੈ। ਹੁਣ ਲੱਗਦਾ ਵੀ ਜਿਹੜਾ ਮੁਕਾਬਲਾ ਤਿਕੋਣਾ ਹੋਣ ਦੀ ਉਮੀਦ ਹੈ, ਉਮੀਦ ਨਹੀਂ ਵੀ ਹੋਏਗਾ।
ਜੀ। ਅੱਛਾ ਜੀ।
ਹੁਣ ਤੁਸੀਂ ਉਹਦੇ ਵਿੱਚੋਂ ਦੋਨਾਂ ਵਿੱਚੋਂ ਕਿਹਦੇ ਨਾਲ ਮੁੱਖ ਮੁਕਾਬਲਾ ਸਮਝਦੇ ਆ? ਆਮ ਆਦਮੀ ਪਾਰਟੀ ਨਾਲ ਤੁਹਾਡਾ ਸਿੱਧਾ ਮੁਕਾਬਲਾ ਹੋਏਗਾ ਜਾਂ ਅਕਾਲੀ ਭਾਜਪਾ ਦੇ ਨਾਲ ਸਿੱਧਾ ਮੁਕਾਬਲਾ?
ਬੱਬਰੀ ਸਾਹਿਬ, ਇਹ ਤੁਹਾਡੀ ਇਕੱਲਿਆਂ ਦਾ ਕੁਐਸਚਨ ਨਹੀਂ ਹੈ, ਅੱਜ ਸਾਰੇ ਪੰਜਾਬ ਦਾ ਔਰ ਸਾਰੇ ਪੰਜਾਬੀਆਂ ਦਾ, ਵਿਦੇਸ਼ਾਂ 'ਚ ਬੈਠਿਆਂ ਦਾ ਵੀ ਇਹ ਉਹਨਾਂ ਦੇ ਜ਼ਿਹਨ 'ਚ ਗੱਲ ਆਉਂਦੀ ਹੈ ਕਿ ਮੁਕਾਬਲਾ ਹੋਊਗਾ ਕਿਹਦੇ ਨਾਲ। ਅਸਲ ਦੇ ਵਿੱਚ ਪੰਜਾਬ ਦੀ ਸਿਆਸਤ ਸ਼ੁਰੂ ਤੋਂ ਹੀ ਇਸ ਤਰ੍ਹਾਂ ਦੀ ਰਹੀ ਹੈ ਕਿ ਇੱਕ ਨੈਸ਼ਨਲ ਪਾਰਟੀ ਔਰ ਦੂਜੀ ਲੋਕਲ ਪਾਰਟੀ ਅਕਾਲੀ ਦਲ ਦਾ ਆਪਸ ਵਿੱਚ ਹੀ ਮੁਕਾਬਲਾ ਹੁੰਦਾ ਰਿਹਾ। ਪਿਛਲੀ ਵਾਰੀ ਵੀ ਲੱਗਦਾ ਸੀਗਾ ਕਿ ਸਰਦਾਰ ਮਨਪ੍ਰੀਤ ਬਾਦਲ ਜੀ ਨੇ ਇੱਕ ਨਵੀਂ ਸੋਚ ਲਿਆਂਦੀ ਸੀਗੀ ਕਿ ਪੀ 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 ਉਹਨਾਂ ਨੇ ਬਣਾਈ। ਵਿਦੇਸ਼ਾਂ ਦੇ ਵਿੱਚੋਂ ਵੀ, ਸਾਡੇ ਪੰਜਾਬ ਦੇ ਵਿੱਚੋਂ ਵੀ ਬਹੁਤ ਸਾਰੇ ਲੋਕਾਂ ਨੇ ਨਵੀਂ ਸੋਚ ਨੂੰ ਅਡਾਪਟ ਕੀਤਾ, ਉਹਨੂੰ ਉਹਨਾਂ ਨੇ welcome ਕਿਹਾ। ਪਰ ਐਂਡ ਤੇ ਜਦੋਂ ਇਲੈਕਸ਼ਨ ਹੋਈ ਤਾਂ ਪੀਪੀਪੀ ਪਾਰਟੀ ਨੇ ਕੋਈ ਪੰਜ ਹਜ਼ਾਰ ਕਿਤੇ ਸੱਤ ਹਜ਼ਾਰ ਇਸੇ ਤਰ੍ਹਾਂ ਵੋਟਾਂ ਲਗਾਈ, ਤੇ ਅਸੀਂ ਕਾਂਗਰਸ ਵਾਲੇ ਬਹੁਤ ਨੇੜੇ ਹੋ ਕੇ ਜਿੱਤਦੇ ਤੇ ਫਿਰ ਪਿੱਛੇ ਮੁੜ ਗਏ। ਉਹਦੇ ਵਿੱਚ ਪੀਪੀਪੀ ਦਾ ਓਨਾ ਰੋਲ ਨਹੀਂ ਮੈਨੂੰ ਲੱਗਦਾ ਨੈਗੇਟਿਵ ਹੋਊਗਾ ਜਿੰਨਾ ਸਾਡੀ ਆਪਣੇ ਨੈਗੇਟਿਵ ਆ ਗਈ। ਅਸੀਂ ਇੱਕ ਸੱਚ ਮੰਨਣ ਵਾਲੀ ਗੱਲ ਇਹ ਹੈ ਕਿ ਅਸੀਂ ਇੱਕ ਵਾਰੀ ਵਾਲੀ ਗੱਲ ਮੰਨੀ ਬੈਠੇ ਸੀ ਵੀ ਸਰਕਾਰ ਸਾਡੀ ਬਣ ਹੀ ਜਾਣੀ ਹੈ, ਤੇ ਅਸੀਂ ਮਿਹਨਤ 'ਚ ਕਮੀ ਰੱਖੀ। ਇਸ ਵਾਰੀ ਜਿਹੜੀ ਤੁਸੀਂ ਗੱਲ ਕੀਤੀ ਹੈ ਆਮ ਆਦਮੀ ਪਾਰਟੀ ਦੀ, ਆਮ ਆਦਮੀ ਪਾਰਟੀ ਲੋਕਾਂ ਵਾਸਤੇ ਐਮਪੀ ਇਲੈਕਸ਼ਨ ਦੇ ਵਿੱਚ ਇੱਕ ਨਵੀਂ ਪਾਰਟੀ ਸੀ, ਤਾਂ ਪੰਜਾਬ ਦੇ ਲੋਕ ਹਮੇਸ਼ਾ ਹੀ ਬਦਲਾਅ ਵਾਲੇ ਪਾਸੇ ਨੂੰ ਭੱਜ ਕੇ ਪੈਂਦੇ ਆ। ਚਾਰ ਐਮਪੀ ਜਿਤਾਤੇ, ਪਰ ਉਹਨਾਂ ਚਾਰਾਂ ਦੇ ਵਿੱਚੋਂ ਅੱਜ ਜੇ ਤੁਸੀਂ ਦੇਖੋ ਦੋ ਦੋ ਹੋਏ ਪਏ ਆ। ਔਰ ਜਿਹੜੀ ਤੁਸੀਂ ਗੱਲ ਕਰਦੇ ਹੋ ਆਮ ਆਦਮੀ ਪਾਰਟੀ ਦੀ, ਜਿਸ ਸੋਚ ਨੂੰ ਉਹਨਾਂ ਨੇ ਲੋਕਾਂ ਤੱਕ ਪਹੁੰਚਾਇਆ ਸੀ, ਅੱਜ ਲੋਕ ਉਹ ਗੱਲ ਸਮਝ ਗਏ ਆ ਕਿ ਉਹ ਇੱਕ ਝੂਠ ਤੋਂ ਸ਼ੁਰੂ ਹੋਈ ਗੱਲ ਹੈ ਤੇ ਝੂਠ ਤੇ ਹੀ ਮੁੱਕ ਜਾਣੀ ਹੈ। ਕੇਜਰੀਵਾਲ ਸਾਹਿਬ ਪੰਜਾਬ ਚ ਆ ਕੇ ਕਹਿ ਦਿੰਦੇ ਆ ਕਿ ਪੰਜਾਬ ਦਾ ਪਾਣੀ ਕਿਸੇ ਨੂੰ ਨਹੀਂ ਦੇਣਾ, ਦਿੱਲੀ ਪਹੁੰਚਦੇ ਹੀ ਕਹਿ ਦਿੰਦੇ ਆ ਕਿ ਹਰਿਆਣੇ ਦਾ ਓਨਾ ਹੀ ਹੱਕ ਹੈ, ਦਿੱਲੀ ਦਾ ਓਨਾ ਹੱਕ।
ਜਿਹੜੀ ਇਹ ਰਾਜਨੀਤੀ ਜਿੱਥੋਂ ਉਹਨਾਂ ਨੇ ਸ਼ੁਰੂ ਕੀਤੀ ਅੰਨਾ ਹਜ਼ਾਰਾ ਜੀ ਦੇ ਅੰਦੋਲਨ ਤੋਂ, ਇਹ ਕਹਿ ਕੇ ਉੱਠੇ ਸੀ ਕਿ ਸਾਡੀ ਪਾਰਟੀ ਰਾਜਨੀਤਿਕ ਨਹੀਂ, ਔਰ ਤੁਸੀਂ ਦੇਖ ਲਓ ਸਭ ਤੋਂ ਪਹਿਲਾਂ ਉਹਨਾਂ ਨੇ ਉਹ ਵਾਅਦਾ ਖਿਲਾਫੀ ਕੀਤੀ। ਝੂਠ ਵਾਲਾ ਕੰਮ ਬਹੁਤਾ ਲੰਬਾ ਨਹੀਂ ਚੱਲਦਾ। ਇਸ ਕਰਕੇ ਮੈਂ ਮਹਿਸੂਸ ਕਰਦਾ ਕਿ ਜਿਹੜੇ ਆਉਣ ਵਾਲੇ ਪੰਜ ਸੱਤ ਮਹੀਨੇ ਆ, ਇਹਨਾਂ ਦੇ ਹੋਰ ਵੀ ਪੋਲ ਖੁੱਲ ਜਾਣੇ ਆ। ਔਰ ਅੱਜ ਇਹਨਾਂ ਕੋਲੇ ਵਰਕਰ ਤਾਂ ਕਿਤੇ ਹੈ ਨਹੀਂ, ਜਿੰਨੇ ਵੀ ਹੈਗੇ ਆ ਜਾਂ ਸੀਐਮ ਦੇ ਕੈਂਡੀਡੇਟ ਆ ਜਾਂ ਐਮਐਲਏ ਦੇ ਕੈਂਡੀਡੇਟ ਆ। ਤੇ ਮੈਨੂੰ ਲੱਗਦਾ ਜਿੱਦਣ ਇਹਨਾਂ ਨੇ ਟਿਕਟਾਂ ਦਾ ਐਲਾਨ ਕੀਤਾ, ਇਹਨਾਂ ਨੇ ਆਪਸ ਵਿੱਚ ਹੀ ਲੜ ਲੜ ਕੇ ਖਤਮ ਹੋ ਜਾਣਾ। ਤੇ ਸੋ ਮੁਕਾਬਲਾ ਮੇਨ ਮੈਨੂੰ ਲੱਗਦਾ ਅਕਾਲੀ ਦਲ ਤੇ ਕਾਂਗਰਸ ਦਾ ਹੀ ਹੋਊਗਾ। ਅਕਾਲੀ ਦਲ ਦੇ ਹਾਲਾਤ ਤੁਹਾਨੂੰ ਦਿਸਦੇ ਆ। ਮੈਂ ਸ਼ੋਰ ਹੈ ਕਿ ਇਸ ਵਾਰੀ ਜ਼ਰੂਰ ਪੰਜਾਬ 'ਚ ਕਾਂਗਰਸ ਆਊਗੀ ਜੀ।
ਕੇਂਦਰ ਸਰਕਾਰ ਦੇ ਵਿੱਚ ਬੀਜੇਪੀ ਦਾ ਬੜਾ ਹੋਲਡ ਹੈ ਔਰ ਬੀਜੇਪੀ ਸਮਝਦੀ ਹੈ ਵੀ ਜਿੱਥੇ ਵੀ ਹੁਣ ਇਲੈਕਸ਼ਨ ਹੋਊਗੀ, ਜਿੰਨੇ ਵੀ ਆਪਣੇ ਰਾਜਾਂ ਦੇ ਵਿੱਚ ਇਲੈਕਸ਼ਨ ਹੋਏਗੀ, ਉੱਥੇ ਕੇਂਦਰ ਦਾ ਅਸਰ ਜ਼ਰੂਰ ਰਹੇਗਾ।
ਹਾਂਜੀ। ਜੀ। ਹਾਂਜੀ।
ਕੀ ਪੰਜਾਬ ਵਿੱਚ ਵੀ ਕੇਂਦਰ ਸਰਕਾਰ ਦਾ ਕੋਈ ਅਸਰ ਲੱਗਾ?
ਇੱਕ ਵਾਰੀ ਤਾਂ ਇਸ ਤਰ੍ਹਾਂ ਉਹਨਾਂ ਨੂੰ ਮਹਿਸੂਸ ਹੋਇਆ ਸੀ ਬੀਜੇਪੀ ਨੂੰ ਕਿ ਅਸੀਂ ਪੰਜਾਬ 'ਚ ਸ਼ਾਇਦ ਇਕੱਲੇ ਹੀ ਆਪਣੀ ਸਰਕਾਰ ਬਣਾ ਲਾਂਗੇ। ਉਸ ਕਰਕੇ ਪੰਜਾਬ ਦੇ ਵਿੱਚ ਅਕਾਲੀ ਤੇ ਬੀਜੇਪੀ ਦਾ ਤੋੜ ਵਿਛੋੜਾ ਹੋਣ ਤੱਕ ਦਾ ਹੋ ਗਿਆ ਸੀ, ਪਰ ਹਾਲਾਤਾਂ ਨੇ ਆਪਣੇ ਆਪ ਨੂੰ ਪ੍ਰੂਵ ਕਰ ਦਿੱਤਾ ਕਿ ਇਹ ਦੋਹਾਂ ਪਾਰਟੀਆਂ ਦੇ ਵਿਚਾਰਧਾਰਕ ਸਾਂਝ ਕੋਈ ਨਹੀਂ, ਇੱਕ ਸਿਆਸੀ ਸਾਂਝ ਜ਼ਰੂਰ ਹੈ ਕੁਰਸੀ ਦੀ। ਔਰ ਬੀਜੇਪੀ ਨੂੰ ਜਿੱਥੇ ਵਪਾਰੀਆਂ ਦੀ ਇੱਕ ਜਮਾਤ ਮੰਨ ਕੇ ਲੋਕਾਂ ਨੇ ਅੱਗੇ ਲਿਆਂਦਾ ਸੀ ਕਿ ਇਹ ਪੰਜਾਬ ਦੇ ਜਾਂ ਹਿੰਦੁਸਤਾਨ ਦੇ ਵਪਾਰ ਨੂੰ ਅੱਗੇ ਲੈ ਕੇ ਜਾਊ ਹਿੰਦੁਸਤਾਨ ਨੂੰ, ਉੱਥੇ ਅੱਜ ਬੀਜੇਪੀ ਨੇ ਆਪਣੀ ਜਿਹੜੀ ਕਾਰਜਸ਼ੈਲੀ ਤੁਸੀਂ ਉਹਨਾਂ ਦੀ ਦੇਖੋ, ਹਰ ਪਾਸੇ ਦਾ ਹਰ ਤਰ੍ਹਾਂ ਦਾ ਵਪਾਰੀ ਜਿਹੜਾ ਉਹ ਕੁਚਲ ਕੇ ਰੱਖ ਦਿੱਤਾ। ਚਾਹੇ ਤੁਸੀਂ ਪੰਜਾਬ ਦੇ ਵਿੱਚ ਗੱਲ ਕਰ ਲਓ, ਚਾਹੇ ਤੁਸੀਂ ਦਿੱਲੀ ਦੇ ਵਿੱਚ ਗੱਲ ਕਰ ਲਓ, ਪੰਜਾਬ ਦੇ ਵਿੱਚ ਆਲੂ ਰੋਲ ਤੇ ਬਾਸਮਤੀ ਰੋਲਤੀ, ਔਰ ਅੱਜ ਤੁਸੀਂ ਦੇਖੋ ਪੈਂਤੀਵਾਂ ਦਿਨ ਹੋ ਗਿਆ ਸੁਨਿਆਰਾ ਭਾਈਚਾਰਾ ਜਿਹੜਾ ਉਹ ਸੜਕਾਂ ਤੇ ਆਏ ਬੈਠੇ ਆ, ਔਰ ਇੱਕ ਵੀ ਬੰਦੇ ਨੇ ਉਹਨਾਂ ਦੇ ਹੱਕ ਦੇ ਵਿੱਚ ਜਾਂ ਉਹਨਾਂ ਨੂੰ ਸਮਝਾਉਣ ਵਾਸਤੇ ਬੁਲਾਇਆ ਹੀ ਨਹੀਂ ਅਜੇ ਤੱਕ। ਔਰ ਹਰੇਕ ਫਰੰਟ ਦੇ ਉੱਤੇ ਬੀਜੇਪੀ ਨੇ ਲੋਕਾਂ ਨਾਲ ਇਸੇ ਤਰ੍ਹਾਂ ਹੀ ਕੀਤਾ, ਕਦੀ ਚੀਨੀ ਦੇ ਭਾਅ ਵਧਾ ਦਿੱਤੇ ਤੇ ਕਦੀ ਚੀਨੀ ਦੀ ਬਲੈਕਮੇਲਿੰਗ, ਸਾਰਾ ਕੁਝ ਜੋ ਚੰਗਾ ਚੰਗਾ ਲੱਗਦਾ ਸੀ ਉਹ ਅੱਛੇ ਦਿਨ ਆਏ ਨਹੀਂ। ਅੱਜ ਲੋਕ ਇਹਨਾਂ ਤੋਂ ਇੰਨੇ ਅੱਕੇ ਪਏ ਆ ਕਿ ਪਿੰਡਾਂ ਵਾਲੇ ਤਾਂ ਪਹਿਲਾਂ ਹੀ ਸਮਝਦੇ ਸੀ ਕਿ ਇਹ ਸਾਡੇ ਵਿਰੋਧੀ ਆ, ਇਕੱਲੇ ਵਪਾਰੀਆਂ ਦੇ। ਅੱਜ ਸ਼ਹਿਰ ਵਾਲੇ ਵੀ ਸਮਝਣ ਲੱਗ ਪਏ ਵੀ ਇਹਨਾਂ ਨੇ ਜੋ ਟੈਕਸ ਥੋਪਦੇ ਆ, ਵੈਟ ਤੇ ਜੇ ਤੇ ਉਹ, ਵੀ ਇਹ ਸਾਡੇ ਵੀ ਅੱਜ ਉਲਟ ਆ। ਆਉਣ ਵਾਲੇ ਦਿਨਾਂ 'ਚ ਲੋਕਾਂ ਨੇ ਇਹਨਾਂ ਨੂੰ ਪੂਰੀ ਤਰ੍ਹਾਂ ਹੀ ਨਕਾਰ ਦੇਣਾ।
ਠੀਕ। ਹਰਜੋਤ ਜੀ,
ਜੀ।
ਕੇਂਦਰ ਵਿੱਚ ਜੋ ਭਾਜਪਾ ਦੀ ਸਰਕਾਰ ਆਈ ਤਾਂ ਮੋਦੀ ਸਾਹਿਬ ਨੇ ਜਾਂ ਸਾਰੇ ਲੋਕਾਂ ਨੇ ਗੁਜਰਾਤ ਮਾਡਲ ਨੂੰ ਸਾਹਮਣੇ ਕੀਤਾ ਵੀ ਗੁਜਰਾਤ ਵਰਗਾ ਮਾਡਲ ਜਿਹੜਾ ਉਹ ਸਾਰੇ ਦੇਸ਼ ਨੂੰ ਦਿੱਤਾ ਜਾਵੇ।
ਹਾਂਜੀ। ਹਾਂਜੀ।
ਆਮ ਆਦਮੀ ਪਾਰਟੀ ਦੇ ਜਿਹੜੇ ਇੱਧਰ ਹੁਣ ਕਾਰਕੁਨ ਹੈ ਪੰਜਾਬ ਦੇ ਵਿੱਚ, ਉਹ ਇਹ ਪ੍ਰਚਾਰ ਕਰ ਰਹੇ ਆ ਵੀ ਕੇਜਰੀਵਾਲ ਸਾਹਿਬ ਜਿਹੜੇ ਆ, ਜੋ ਉਹਨਾਂ ਨੇ ਦਿੱਲੀ 'ਚ ਮਾਡਲ ਅਪਣਾਇਆ, ਉਸ ਮਾਡਲ ਤੇ ਅਸੀਂ ਪੰਜਾਬ ਨੂੰ ਲੈ ਕੇ ਜਾਵਾਂਗੇ ਤਾਂ ਜੋ ਪੰਜਾਬ ਤਰੱਕੀ ਕਰ ਸਕੇ।
ਹਾਂਜੀ, ਹਾਂਜੀ,
ਉਹਦੇ ਮੁਕਾਬਲੇ 'ਚ ਕਾਂਗਰਸ ਪਾਰਟੀ ਕਿਹੜੇ ਮਾਡਲ ਨੂੰ ਤਰਜੀਹ ਦੇਵੇ? ਉਹਨਾਂ ਦੋਨਾਂ ਦੇ ਵਿੱਚੋਂ ਅਸਾਂ ਜੇ ਅਸੀਂ ਕਾਂਗਰਸ ਪਾਰਟੀ ਜਿਹੜੀ ਇਲੈਕਸ਼ਨ ਲੜਦੀ ਹੈ, ਉਹ ਕਿਸ ਮਾਡਲ ਦਾ ਪ੍ਰਚਾਰ ਕਰੇਗੀ ਵੀ ਅਸੀਂ ਇਸ ਮਾਡਲ ਤੇ ਇਹ ਪੰਜਾਬ ਨੂੰ ਤਰੱਕੀ ਤੇ ਲਿਜਾਵਾਂਗੇ?
ਜੀ, ਮੈਂ ਬੱਬਰੀ ਸਾਹਿਬ ਪਹਿਲਾਂ ਇੱਥੋਂ ਹੀ ਸ਼ੁਰੂ ਕੀਤੀ ਗੱਲ ਕਿ ਸਾਡੇ ਕੋਲ ਖਾਲੀ ਕਰਨ ਵਾਲੀਆਂ ਗੱਲਾਂ ਨਹੀਂ। ਅਸੀਂ ਪਹਿਲਾਂ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਜੀ ਦਾ ਰਾਜ ਲੋਕਾਂ ਨੂੰ ਦਿੱਤਾ ਔਰ ਲੋਕਾਂ ਨੇ ਉਹ ਪੰਜ ਸਾਲ ਰਾਜ ਮਾਣਿਆ। ਔਰ ਅੱਜ ਜੇ ਤੁਸੀਂ ਜ਼ਿਮੀਂਦਾਰ ਨੂੰ ਪੁੱਛ ਲਓ ਤਾਂ ਉਹ ਟਰਾਲੀ ਤੇ ਮੰਜਾ ਲੱਦਣੋਂ ਹਟ ਗਏ ਸੀ, ਕਿਉਂਕਿ ਜਾਂਦੇ ਹੀ ਫਸਲ ਵਿਕ ਜਾਂਦੀ ਸੀ।
ਹੂੰ
ਜੇ ਤੁਸੀਂ ਵਪਾਰੀਆਂ ਨੂੰ ਪੁੱਛ ਲਓ, ਕਿਸੇ ਵਪਾਰੀ ਨੂੰ ਕੋਈ ਦਿੱਕਤ ਨਹੀਂ ਆਈ।
ਨਹੀਂ ਹੈ।
ਜੇ ਤੁਸੀਂ ਕਿਸੇ ਹੋਰ ਡੀਲਰ ਨੂੰ ਪੁੱਛ ਲਓ, ਅੱਜ ਦਸ ਲੱਖ ਨੂੰ ਵੀ ਪਿੰਡ 'ਚ ਕਿਸੇ 'ਚ ਕਿੱਲਾ ਨਹੀਂ ਵਿਕ ਰਿਹਾ, ਜਿਹੜਾ ਚਾਲੀ ਚਾਲੀ ਪੰਜਾਹ ਪੰਜਾਹ ਲੱਖ ਨੂੰ ਸਵੇਰੇ ਵਿਕ ਜਾਂਦਾ ਸੀ ਤੇ ਸ਼ਾਮ ਨੂੰ ਹੋਰ ਥਾਂ ਵਿਕ ਜਾਂਦਾ ਸੀ।
ਹੂੰ
ਤੇ ਅੱਜ ਸਾਰਾ ਪੰਜਾਬ ਤਰਾਹ ਤਰਾਹ ਕਰਦਾ। ਤੇ ਅਸੀਂ ਉਹੀ ਕੈਪਟਨ ਅਮਰਿੰਦਰ ਸਿੰਘ ਦੇ ਜਿਹੜੇ ਪਿਛਲੇ ਸੁਨਹਿਰੀ ਦਿਨ ਆ, ਇੱਕ ਤਾਂ ਅਸੀਂ ਉਹ ਦੱਸ ਰਹੇ ਹਾਂ ਵੀ ਅਸੀਂ ਉਹੋ ਜਿਹੇ ਦਿਨ, ਬਲਕਿ ਹੁਣ ਤਾਂ ਤਜਰਬਾ ਹੋ ਗਿਆ ਕੈਪਟਨ ਸਾਹਿਬ ਨੂੰ ਵੀ, ਉਦੋਂ ਵੀ ਵਧੀਆ ਤਰੀਕੇ ਨਾਲ ਗਵਰਨੈਂਸ ਦੇਵਾਂਗੇ। ਅੱਜ ਪੰਜਾਬ ਦੇ ਵਿੱਚ ਕੱਲੀ ਮੈਂ ਸਮਝਦਾ ਡੈਮੋਕ੍ਰੇਸੀ ਨਾਲੋਂ ਵੀ ਗੁੱਡ ਐਡਮਿਨਿਸਟ੍ਰੇਸ਼ਨ, ਗੁੱਡ ਗਵਰਨੈਂਸ ਦੀ ਲੋੜ ਹੈ। ਔਰ ਅਫਸਰਸ਼ਾਹੀ ਦੇ ਉੱਤੇ ਨੱਥ ਪਾਉਣ ਵਾਸਤੇ ਕੈਪਟਨ ਅਮਰਿੰਦਰ ਸਿੰਘ ਤੋਂ ਵਧੀਆ ਕੱਲਾ ਕਾਂਗਰਸ ਕੋਲ ਨਹੀਂ, ਕਿਸੇ ਪਾਰਟੀ ਕੋਲ ਵੀ ਅੱਜ ਪੰਜਾਬ ਦੇ ਵਿੱਚ ਕੋਈ ਲੀਡਰ ਨਹੀਂ ਹੈਗਾ। ਜਿੱਥੇ ਤੱਕ ਤੁਸੀਂ ਆਮ ਆਦਮੀ ਪਾਰਟੀ ਦੇ ਦਿੱਲੀ ਰੋਲ ਮਾਡਲ ਦੀ ਗੱਲ ਕੀਤੀ ਹੈ, ਦਿੱਲੀ ਦੇ ਵਿੱਚ ਜੇ ਉਹ ਕਹਿੰਦੇ ਕਿ ਅਸੀਂ ਦਿੱਲੀ ਵਰਗਾ ਦੇਵਾਂਗੇ, ਤਾਂ ਫਿਰ ਮੈਂ ਤੁਹਾਡੇ ਨਾਲ ਅੱਜ ਹੀ ਇਹ ਗੱਲ ਲਈ ਵਧਾਈ ਦਿੰਦਾ ਕਿ ਆਪਣੇ ਆਪ ਨੂੰ ਕਿ ਅਸੀਂ ਇੱਥੇ ਸ਼ੋਰ ਪੰਜਾਬ ਦੇ ਵਿੱਚ ਕਾਂਗਰਸ ਸਰਕਾਰ ਆਊਗੀ, ਕਿਉਂਕਿ ਦਿੱਲੀ 'ਚ ਉਹਨਾਂ ਨੇ ਵਾਅਦਾ ਕੀਤਾ ਕਿ ਅਸੀਂ ਬੱਸਾਂ ਦੇ ਵਿੱਚ ਬਲੈਕ ਕੈਟ ਕਮਾਂਡੋ ਤੇ ਫਲਾਨੇ ਚੜਾ ਦੇਣੇ ਔਰਤਾਂ ਦੀ ਸੁਰੱਖਿਆ ਤੇ। ਅੱਜ ਤੱਕ ਦੇਖ ਲਓ ਵੀ ਕਿੰਨੇ ਕੁ ਉੱਥੇ ਬਾਡੀਗਾਰਡ ਲੋਕਾਂ ਨਾਲ ਇਹਨਾਂ ਨੇ ਬੰਨ੍ਹ ਦਿੱਤੇ। ਦੂਜੀ ਇਹਨਾਂ ਨੇ ਕਿਹਾ ਸੀ ਕਿ ਅਸੀਂ ਉੱਥੇ ਵਾਈਫਾਈ ਕਰ ਦੇਣੀ ਆ, ਕਿਸੇ ਥਾਂ ਤੇ ਕੋਈ ਵਾਈਫਾਈ ਚੱਲਿਆ ਤਾਂ ਦੱਸੋ। ਇਹਨਾਂ ਨੇ ਕਿਹਾ ਸੀ ਡਿਸਪੈਂਸਰੀਆਂ ਦੇਣੀਆਂ, ਇੱਕ ਉਦਾਹਰਨ ਦੇਣ ਵਾਸਤੇ ਇੱਕ ਡਿਸਪੈਂਸਰੀ ਅਜੇ ਚਾਲੂ ਕੀਤੀ, ਕੋਈ ਡਿਸਪੈਂਸਰੀ ਨਹੀਂ। ਇਹਨਾਂ ਨੇ ਸਕੂਲ ਬਣਾਉਣ ਨੂੰ ਕਿਹਾ ਸੀ, ਕਾਲਜ ਬਣਾਉਣ ਨੂੰ ਕਿਹਾ ਸੀ, ਦੱਸੋ ਅੱਜ ਕਿਹੜੇ ਸਕੂਲ ਤੇ ਕਾਲਜ ਦਾ ਨੀਂਹ ਪੱਥਰ ਰੱਖਿਆ ਗਿਆ। ਜਿੱਥੇ ਇਹਨਾਂ ਨੇ ਕਿਹਾ ਸੀ ਕਿ ਅਸੀਂ ਆਮ ਆਦਮੀ ਵਾਂਗ ਜੀਵਾਂਗੇ, ਅੱਜ ਕੇਜਰੀਵਾਲ ਸਾਹਿਬ ਜ਼ੈਡ ਪਲੱਸ ਸਿਕਿਉਰਿਟੀ ਦਾ ਆਨੰਦ ਮਾਣ ਰਹੇ ਔਰ ਉਹਨਾਂ ਦੇ ਘਰੇ ਮੈਨੂੰ ਲੱਗਦਾ ਪੈਂਤੀ ਚਾਲੀ ਏਸੀਆਂ ਵਾਲਾ ਬੈਂਗਲੋ ਉਹ ਲਈ ਬੈਠੇ, ਉਹਨਾਂ ਦੇ ਬੱਚੇ, ਉਹਨਾਂ ਦੀ ਵਾਈਫ ਫੋਰਨ 'ਚ ਸ਼ਾਪਿੰਗ ਕਰਨ ਜਾਂਦੇ। ਸਾਨੂੰ ਕੋਈ ਇਤਰਾਜ਼ ਨਹੀਂ, ਪਰ ਝੂਠ ਨਾ ਬੋਲ ਕੇ ਇਦਾਂ ਦੀਆਂ ਗੱਲਾਂ ਕਰਨ ਜਾਣ ਜਿੱਥੇ ਮਰਜ਼ੀ, ਉਹ ਆਪਣੀ ਕਮਾਈ ਨਾਲ ਜੋ ਮਰਜ਼ੀ ਕਰਨ।
ਹੂੰ
ਆ ਇੱਕ ਪਾਸੇ ਉਹ ਕਹਿ ਰਹੇ ਸੀ ਕਿ ਅਸੀਂ ਸਾਡੇ ਐਮਐਲਏ ਆਮ ਬੰਦਿਆਂ ਵਰਗੇ, ਆਮ ਪਾਰਟੀਆਂ ਵਰਗੇ ਹੋਣਗੇ। ਅੱਜ ਹਿੰਦੁਸਤਾਨ ਦੇ ਸਭ ਤੋਂ ਵੱਧ ਤਨਖਾਹ ਲੈਣ ਵਾਲੇ ਸੀਐਮ ਕੇਜਰੀਵਾਲ ਸਾਹਿਬ ਤੇ ਉਹਨਾਂ ਦੇ ਐਮਐਲਏ ਆ। ਜਿੰਨੇ ਉਹਨਾਂ ਦੇ ਪਾਰਟੀ ਦੇ ਬੰਦੇ ਜਿੱਤੇ ਆ, ਉਹਨਾਂ ਦੇ ਵਿੱਚੋਂ ਸਾਰਿਆਂ ਕੋਲ ਹੀ ਕੋਈ ਨਾ ਕੋਈ ਅਹੁਦੇ ਆ। ਕਿਸੇ ਨੂੰ ਪਾਰਲੀਮਾਨੀ ਸੈਕਟਰੀ ਲਾਤਾ, ਕਿਸੇ ਨੂੰ ਮੰਤਰੀ ਲਾਤਾ।
ਇਹ ਇਹ ਗੱਲਾਂ ਕਰਨ ਨੂੰ ਹੋਰ ਹੈ ਜੀ। ਜੇ ਦਿੱਲੀ ਵਰਗਾ ਰੋਲ ਮਾਡਲ ਦੇਣਾ ਚਾਹੁੰਦੇ ਆ ਤਾਂ ਫਿਰ ਪੰਜਾਬ ਦੀ ਇਹਨਾਂ ਤੋਂ ਤੋਬਾ। ਜਿੱਥੇ ਇਹ ਕਹਿੰਦੇ ਇਹਨਾਂ ਨੇ ਪਿੱਛੇ ਜੇ ਬਿਆਨ ਦਿੱਤਾ, ਅਸੀਂ ਸਭ ਤੋਂ ਵੱਧ ਖਰਾਬਾ ਦਿੱਤਾ ਵੀਹ ਹਜ਼ਾਰ। ਦਿੱਲੀ ਦੇ ਵਿੱਚ ਖੇਤੀ ਕਿੱਥੇ ਆ ਜੀ? ਵੀਹ ਹਜ਼ਾਰ ਕਿਹੜੇ ਖਰਾਬੇ ਨੂੰ ਦਿੱਤਾ? ਉੱਥੇ ਡੇਅਰੀ ਵਾਲਿਆਂ ਕੋਲ ਬੀਜਣ ਪੱਠੇ ਬੀਜਣ ਨੂੰ ਤਾਂ ਭੋਰਾ ਜਗ੍ਹਾ ਨਹੀਂ ਹੈਗੀ, ਤੇ ਕਿੱਥੋਂ ਜ਼ਮੀਨ ਆ ਗਈ ਫਸਲਾਂ ਜਿੱਥੇ ਇਹਨਾਂ ਨੇ ਬੀਜੀਆਂ ਤੇ ਜਿੱਥੇ ਖਰਾਬੇ ਦਿੱਤੇ। ਸ਼ੁਰੂ ਤੋਂ ਲੈ ਕੇ ਹੁਣ ਤੱਕ ਕੇਜਰੀਵਾਲ ਸਾਹਿਬ ਔਰ ਉਹਨਾਂ ਦੀ ਪਾਰਟੀ ਕੋਲ ਝੂਠ ਤੋਂ ਬਿਨਾਂ ਕੁਛ ਨਹੀਂ। ਉਹ ਝੂਠ ਇਹਨਾਂ ਦਾ ਦਿੱਲੀ 'ਚ ਇੱਕ ਵਾਰੀ ਇਹ ਰਾਜ ਸਥਾਪਿਤ ਕਰਕੇ ਝੂਠ ਬੋਲਣ ਬੋਲ ਕੇ, ਔਰ ਪੰਜਾਬ ਦੇ ਲੋਕ ਬਹੁਤ ਸਿਆਣੇ ਤੇ ਸੁਲਝੇ ਹੋਏ ਆ, ਉਹਨਾਂ ਨੂੰ ਪਤਾ ਕਿ ਜੇ ਉਹਨਾਂ ਨੇ ਜੋ ਅਕਾਲੀ ਦਲ ਨੇ ਪੰਜਾਬ ਦੇ ਹਾਲਾਤ ਕੀਤੇ ਆ, ਕਿਸਾਨੀ ਹਿੱਤਾਂ ਦੀ ਗੱਲ ਕਰਦੇ ਸੀ ਤੇ ਕਿਸਾਨ ਰੋਲ ਕੇ ਰੱਖਤਾ, ਅੱਜ ਸਭ ਤੋਂ ਵੱਧ ਖੁਦਕੁਸ਼ੀਆਂ ਪੰਜਾਬ 'ਚ ਹੋਈਆਂ। ਜੇ ਉਹ ਪੰਥ ਦੀ ਗੱਲ ਕਰਦੇ ਸੀ, ਪੰਥਕ ਸਰਕਾਰ ਦੀ, ਤੇ ਅੱਜ ਤੁਸੀਂ ਦੇਖ ਲਓ ਸੜਕਾਂ ਤੇ ਪੰਥ ਰੋਲ ਕੇ ਰੱਖਤਾ, ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗਾਂ ਦਾ ਜੋ ਕੀਤਾ ਹਾਲ ਤੇ ਜੋ ਲੋਕਾਂ ਦੇ ਦੁਰਦਸ਼ਾ ਕੀਤੀ। ਜੇ ਤੁਸੀਂ ਉਹਨਾਂ ਦੀ ਭਾਈਵਾਲ ਬੀਜੇਪੀ ਦੀ ਗੱਲ ਕਰਦੇ ਹੋ, ਉਹ ਵਪਾਰੀਆਂ ਦੀ ਗੱਲ ਕਰਦੇ ਸੀ ਤੇ ਅੱਜ ਪੰਜਾਬ ਦਾ ਵਪਾਰ ਦੇਖ ਲਓ ਕਿੱਥੇ ਆ। ਮੰਡੀ ਗੋਬਿੰਦਗੜ੍ਹ, ਲੁਧਿਆਣਾ, ਸਭ ਇੰਡਸਟਰੀਆਂ ਬੰਦ ਹੋ ਗਈਆਂ। ਨੈਸਲੇ ਨੇ ਮੋਗੇ ਨੂੰ ਇੰਨੀ ਵੱਡੀ ਇੰਪਲਾਇਮੈਂਟ ਦਿੱਤੀ ਸੀ, ਉਹਦੇ ਤੇ ਵੀ ਲਾ ਕੇ ਇਹਨਾਂ ਨੇ ਨੂਡਲਸ ਦੇ ਵਿੱਚ ਮਿਲਾਵਟ, ਜਿੰਨੀ ਲੈਡ ਇਹਨਾਂ ਨੇ ਕਹੀ ਆ ਉਦੋਂ ਵੱਧ ਤਾਂ ਅਸੀਂ ਅਖਬਾਰ ਤੇ ਪਕੌੜੇ ਰੱਖ ਕੇ ਖਾ ਜਾਂਦੇ ਉਹਦੇ ਚੋਂ। ਸਿਰਫ ਇਹਨਾਂ ਨੇ ਉਹਨਾਂ ਤੇ ਸ਼ਿਕੰਜਾ ਕੱਸ ਕੇ ਚਾਰ ਪੈਸੇ ਕਮਾਉਣ ਨੂੰ ਜਾਂ ਸ਼ਾਇਦ ਰਾਮਦੇਵ ਜੀ ਦੀ ਨੂਡਲਸ ਤੋੜਨ ਨੂੰ। ਇਹ ਜਿਹੜੀਆਂ ਪਾਲਿਸੀਆਂ ਅੱਜ ਲੋਕੀ ਸਮਝਦੇ ਆ। ਜੇ ਲੋਕਾਂ ਨੇ ਪੰਜਾਬ ਦੇ ਭਵਿੱਖ ਦੀ ਗੱਲ ਕਰਨੀ, ਚੰਗਾ ਪੰਜਾਬ ਦਾ ਭਵਿੱਖ ਸੋਚਦੇ ਆ ਔਰ ਆਪਣੇ ਆਉਣ ਵਾਲੇ ਬੱਚਿਆਂ ਦਾ ਭਵਿੱਖ ਸੋਚਦੇ। ਮੈਂ ਮਹਿਸੂਸ ਕਰਦਾ ਕਿ ਇੱਕ ਆਦਮੀ ਦੀ ਜ਼ਿੰਦਗੀ ਦੇ ਵਿੱਚ ਸਭ ਤੋਂ ਜੇ ਕੋਈ ਉਹਦੇ ਲਈ ਮਾੜਾ ਸਮਾਂ ਹੁੰਦਾ ਤਾਂ ਉਹ ਉਹ ਹੁੰਦਾ ਜਦੋਂ ਉਹ ਆਪਣੇ ਨੌਜਵਾਨ ਪੁੱਤ ਦੀ ਲਾਸ਼ ਨੂੰ ਮੋਢਿਆਂ ਤੇ ਰੱਖ ਕੇ ਸਿਵਿਆਂ 'ਚ ਅੱਗ ਲਾਉਂਦਾ। ਉਸ ਵੇਲੇ ਪਿਓ ਦਾ ਦਿਲ ਕਰਦਾ ਕਿ ਇਹ ਸਿਵਿਆਂ 'ਚ ਉੱਠ ਜੇ, ਭਾਵੇਂ ਇੱਥੇ ਮੈਂ ਪੈ ਜਾਂ। ਤੇ ਅੱਜ ਹਰ ਪਿੰਡ ਦੇ ਵਿੱਚ ਸੱਥਰ ਵਿਛੇ ਪਏ ਆ, ਨੌਜਵਾਨਾਂ ਦੇ ਜੋ ਸੰਸਕਾਰ ਆ ਪਿਓ ਆਪ ਕਰਦੇ, ਮਾਵਾਂ ਵਿਲਕਦੀਆਂ ਪਈਆਂ। ਸੋ ਜੇ ਪੰਜਾਬ ਨੂੰ ਨਸ਼ਿਆਂ ਤੋਂ, ਭ੍ਰਿਸ਼ਟਾਚਾਰੀ ਤੋਂ ਤੇ ਆ ਜਿਹੜਾ ਯੂਥ ਤੁਰਿਆ ਫਿਰਦਾ ਉਹਦੇ ਤੋਂ ਮੁਕਤ ਕਰਾਉਣਾ, ਬੇਰੁਜ਼ਗਾਰੀ ਤੋਂ, ਤਾਂ ਅੱਜ ਕੈਪਟਨ ਅਮਰਿੰਦਰ ਸਿੰਘ ਤੋਂ ਵਧੀਆ ਕਾਂਗਰਸ ਕੋਲ ਨਹੀਂ, ਕਿਸੇ ਪਾਰਟੀ ਕੋਲ ਵੀ ਸੀਐਮ ਦਾ ਕੈਂਡੀਡੇਟ ਔਰ ਲੀਡਰ ਨਹੀਂ ਹੈਗਾ
ਹੂੰ ਲੀਡਰ। ਹਰਜੋਤ ਜੀ, ਅਖੀਰੀ ਪ੍ਰਸ਼ਨ ਤੁਹਾਡੇ ਕੋਲ,
ਜੀ।
ਪੰਜਾਬ ਦੇ ਸੁਨਹਿਰੇ ਭਵਿੱਖ ਲਈ ਦੇਸ਼ ਵਿਦੇਸ਼ ਬੈਠੇ ਪੰਜਾਬੀਆਂ ਨੂੰ, ਇੱਥੋਂ ਦੇ ਪੰਜਾਬੀਆਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ?
ਦੇਖੋ, ਮੈਂ ਇੱਕ ਗੱਲ ਤੁਹਾਡੇ ਬਿਨਾਂ ਪੁੱਛੇ ਤੋਂ ਹੀ ਦੱਸਣ ਲੱਗਿਆ ਕਿ ਇਸ ਵੇਲੇ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਵੀਹ ਸੌ ਸਤਾਰਾਂ ਦੀਆਂ ਚੋਣਾਂ ਵਾਸਤੇ ਤਿਆਰੀ ਕਰ ਰਹੀ ਹੈ ਔਰ ਸਾਰੀਆਂ ਪਾਰਟੀਆਂ ਤਿਆਰੀ ਕਰ ਰਹੀਆਂ। ਮੈਂ ਮੋਗੇ 'ਚ ਆਪਣੇ ਤੌਰ ਤੇ ਔਰ ਮੇਰੇ ਹੋਰ ਵੀ ਸਾਥੀ, ਔਰ ਅਸੀਂ ਸਾਰਿਆਂ ਨੇ ਇਹ ਫੈਸਲਾ ਕੀਤਾ ਕਿ ਜੇ ਜਿਸ ਵੀ ਆਦਮੀ ਨੂੰ ਸਾਡੇ ਵਿੱਚੋਂ ਕਾਂਗਰਸ ਦੀ ਟਿਕਟ ਮਿਲੂਗੀ, ਅਸੀਂ ਦਿਲੋਂ ਜਾਨ ਨਾਲ ਪੰਜਾਬ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਰਹਿਨੁਮਾਈ ਥੱਲੇ ਕਾਂਗਰਸ ਦੀ ਸਰਕਾਰ ਬਣਾਉਣ ਲਈ ਜੀ ਤੋੜ ਯਤਨ ਕਰਾਂਗੇ। ਹਰੇਕ ਮੈਂ ਵੀ ਆਪਣੇ ਆਪ ਦੇ ਵਿੱਚ ਇੱਛਾ ਰੱਖਦਾ ਔਰ ਮੈਨੂੰ ਆਪਣੇ ਪਰਮਾਤਮਾ ਤੇ ਪੂਰਾ ਭਰੋਸਾ, ਨਿਸ਼ਚੈ ਕਰ ਆਪਣੀ ਜੀਤ ਕਰੂੰ ਕਿ ਮੈਂ ਮੈਨੂੰ ਟਿਕਟ ਮਿਲੂਗੀ, ਮੈਂ ਐਮਐਲਏ ਬਣੂੰਗਾ। ਪਰ ਉਹਦੇ ਬਾਵਜੂਦ ਵੀ ਜੇ ਕਿਸੇ ਹੋਰ ਤੇ ਪਾਰਟੀ ਆਪਣਾ ਭਰੋਸਾ ਪ੍ਰਗਟ ਕਰਦੀ ਹੈ, ਮੈਂ ਜੀ ਜਾਨ ਨਾਲ ਉਹਦੇ ਨਾਲ ਖੜੂੰਗਾ। ਔਰ ਅਸੀਂ ਸਾਰਿਆਂ ਨੇ ਰਲ ਕੇ ਇਹ ਫੈਸਲਾ ਕੀਤਾ ਹੋਇਆ, ਜਿੰਨੇ ਵੀ ਅਸੀਂ ਮੋਗੇ ਤੋਂ ਕੈਂਡੀਡੇਟ। ਜਿੱਥੇ ਤੁਸੀਂ ਲੋਕਾਂ ਵਾਸਤੇ ਸੰਦੇਸ਼ ਦੀ ਗੱਲ ਕੀਤੀ ਹੈ, ਮੈਂ ਦੇਸ਼ਾਂ ਤੇ ਵਿਦੇਸ਼ਾਂ ਵਿੱਚ ਵਸਦੇ ਪੰਜਾਬੀਆਂ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਦੇ ਨਾਲ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਅੱਜ ਪੰਜਾਬ ਨੂੰ ਔਰ ਪੰਜਾਬੀਅਤ ਨੂੰ ਬਚਾਉਣ ਦੀ ਲੋੜ ਹੈ। ਦੋਸਤੋ, ਆਹ ਕੋਈ ਸਮਾਂ ਨਹੀਂ ਵੀ ਇੱਕ ਵਾਰ ਫੇਰ ਕੋਈ ਪ੍ਰੈਕਟੀਕਲ ਕਰਕੇ ਦੇਖਿਆ ਜਾਵੇ ਜਾਂ ਤੁਸੀਂ ਕਹੋ ਵੀ ਇੱਕ ਵਾਰ ਇੱਕ ਕੋਈ ਚਾਂਸ ਕਿਸੇ ਨੂੰ ਦੇ ਕੇ ਦੇਖ ਲਿਆ ਜਾਵੇ। ਕੋਈ ਚਾਂਸ ਲੈਣ ਦੀ ਇਸ ਵੇਲੇ ਨੌਬਤ ਨਹੀਂ ਪੰਜਾਬ ਕੋਲੇ। ਜੇ ਪੰਜਾਬ ਨੇ ਇੱਕ ਵਾਰ ਹੋਰ ਇਹ ਜਿਹਾ ਕੋਈ ਗਲਤ ਫੈਸਲਾ ਕਰ ਲਿਆ ਤੇ ਇਸ ਤੋਂ ਬਾਅਦ ਪੰਜਾਬ, ਪੰਜਾਬੀ ਤੇ ਪੰਜਾਬੀਅਤ ਖਤਮ ਹੋ ਜਾਣੀ ਹੈ। ਜੋ ਘਾਣ ਅੱਜ ਪੰਜਾਬ ਦਾ ਹੋਇਆ ਪਿਆ, ਜੇ ਉਹਨੂੰ ਬਚਾਉਣਾ ਤੇ ਕੈਪਟਨ ਅਮਰਿੰਦਰ ਸਿੰਘ ਦੀ ਰਹਿਨੁਮਾਈ ਥੱਲੇ ਪੰਜਾਬ ਦੇ ਵਿੱਚ ਮੁੜ ਤੋਂ ਕਾਂਗਰਸ ਨੂੰ ਲਿਆਓ, ਤਾਂ ਕਿ ਲੋਕਾਂ ਨੂੰ ਉਹਨਾਂ ਦੀਆਂ ਜਿਹੜੀਆਂ ਆਸਾਂ ਉਮੀਦਾਂ ਉਹਨਾਂ ਤੇ ਪੂਰਾ ਉਤਰਦਾ ਰਾਜ ਦਿੱਤਾ ਜਾ ਸਕੇ, ਸਰਕਾਰ ਦਿੱਤੀ ਜਾ ਸਕੇ। ਲੋਕ ਹਿੱਤਾਂ ਦੀ ਗੱਲ ਕਰਨ ਵਾਲੇ ਕੈਪਟਨ ਅਮਰਿੰਦਰ ਸਿੰਘ ਲੋਕ ਹਿੱਤ ਜਿਹੜੇ ਆ ਉਹ ਸੁਰੱਖਿਅਤ ਰੱਖ ਸਕਣ। ਔਰ ਜੇ ਤੁਸੀਂ ਕਿਸੇ ਤੀਜੀ ਧਿਰ ਦੇ ਵਰਗਲਾਵੇ ਚ ਆ ਕੇ, ਕਿਸੇ ਝੂਠ ਦੇ ਵਰਗਲਾਵੇ ਚ ਆ ਕੇ ਜੇ ਕੋਈ ਫੈਸਲਾ ਗਲਤ ਕਰ ਗਏ ਤੇ ਆਉਣ ਵਾਲੀਆਂ ਪੀੜ੍ਹੀਆਂ ਨੇ ਤੁਹਾਨੂੰ ਮਾਫ ਨਹੀਂ ਕਰਨਾ ਪੰਜਾਬੀਓ, ਕਿ ਤੁਸੀਂ ਪੰਜਾਬ ਦਾ ਫੈਸਲਾ ਜਿਹੜਾ ਉਹ ਗਲਤ ਹੱਥਾਂ ਦੇ ਵਿੱਚ ਕਰਤਾ ਔਰ ਪੰਜਾਬ ਦੇ ਵਾਸਤੇ ਤੁਸੀਂ ਆਪਦੀ ਸਹੀ ਸੋਚ ਨਹੀਂ ਰੱਖੀ। ਸੋ ਦੇਸ਼ਾਂ ਤੇ ਵਿਦੇਸ਼ਾਂ 'ਚ ਵਸਦੇ, ਖਾਸ ਕਰ ਵਿਦੇਸ਼ਾਂ 'ਚ ਵਸਦੇ ਪੰਜਾਬੀਆਂ ਨੂੰ ਪੰਜਾਬ ਦਾ ਬਹੁਤ ਫਿਕਰ ਹੈ, ਪਰ ਉਹਨਾਂ ਨੂੰ ਪੰਜਾਬ ਦੀਆਂ ਸੱਚਾਈਆਂ ਦਾ ਸਿਰਫ ਸੋਸ਼ਲ ਮੀਡੀਆ ਤੋਂ ਹੀ ਪਤਾ। ਕਦੇ-ਕਦੇ ਪੰਜਾਬ ਦੇ ਵਿੱਚ ਝਾਤ ਮਾਰ ਕੇ ਦੇਖਿਆ ਕਰੋ, ਜਿਹੜੇ ਸੋਸ਼ਲ ਮੀਡੀਆ ਦੀ ਵਰਤੋਂ ਕਰਕੇ ਅੱਛੇ ਦਿਨਾਂ ਦਾ ਲਾਰਾ ਲਾ ਕੇ ਔਰ ਕਾਲਾ ਧਨ ਪੰਜਾਬ 'ਚ, ਹਿੰਦੁਸਤਾਨ 'ਚ ਵਾਪਸ ਲਿਆਉਣ ਦਾ ਇੱਕ ਝੂਠਾ ਨਾਅਰਾ ਦੇ ਕੇ ਮੋਦੀ ਸਾਹਿਬ ਨੇ ਤੁਹਾਡਾ ਹਿੰਦੁਸਤਾਨ ਠੱਗ ਲਿਆ। ਉਸੇ ਤਰ੍ਹਾਂ ਹੀ ਦਿੱਲੀ ਦੇ ਵਿੱਚ ਕੇਜਰੀਵਾਲ ਸਾਹਿਬ ਨੇ ਝੂਠ ਦੇ ਸਹਾਰੇ ਤੇ ਸਰਕਾਰ ਬਣਾ ਲਈ। ਤੁਸੀਂ ਕਿਤੇ ਪੰਜਾਬ ਦੇ ਵਿੱਚ ਇਹੋ ਜਿਹਾ ਗਲਤ ਫੈਸਲਾ ਤੇ ਗਲਤ ਬੰਦਿਆਂ ਦੇ ਹੱਥ ਨਾ ਦੇ ਦਿਓ, ਨਹੀਂ ਤਾਂ ਪੰਜਾਬ, ਪੰਜਾਬੀ ਤੁਹਾਨੂੰ ਕਦੇ ਮਾਫ ਨਹੀਂ ਕਰਨਗੇ। ਇਹਨਾਂ ਸ਼ਬਦਾਂ ਦੇ ਨਾਲ ਮੈਂ ਤੁਹਾਡਾ ਤਹਿ ਦਿਲੋਂ ਧੰਨਵਾਦ ਵੀ ਹਾਂ ਚੈਨਲ ਦਾ ਕਿ ਤੁਸੀਂ ਮੈਨੂੰ ਮੌਕਾ ਦਿੱਤਾ ਆਪਣੇ ਹਾਵ ਭਾਵ।
ਤੁਹਾਡਾ ਇੱਥੇ ਆਉਣ ਤੇ ਹਰਜੋਤ ਕਮਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।